ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਡੌਨਲਡ ਟ੍ਰੰਪ ਨੇ ਫਿਰ ਤੋਂ ਇੱਕ ਵਾਰ ਬਹੁਤ ਵੱਡਾ ਝਟਕਾ ਭਾਰਤ ਨੂੰ ਦੇ ਦਿੱਤਾ ਹੈ। ਉੱਥੇ ਦੂਸਰੇ ਪਾਸੇ ਡੌਨਲਡ ਟ੍ਰੰਪ ਦੇ ਨਾਲ ਇੱਕ ਸਿੱਖ ਵਿਅਕਤੀ ਦੀ, ਗੁਰਸਿੱਖ ਬੰਦੇ ਦੀ ਤਸਵੀਰ ਜਾਰੀ ਕੀਤੀ ਗਈ ਔਰ ਇਹ ਜੋ ਤਸਵੀਰ ਹੈ ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗੂ ਫੈਲ ਗਈ। ਹੁਣ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਚੱਲ ਕੇ ਇਹਨਾਂ ਦੀ ਇਹ ਤਸਵੀਰ ਵੀ ਦਿਖਾਵਾਂਗੇ ਔਰ ਇਸ ਮਸਲੇ ਦੀ ਪੂਰੀ ਜਾਣਕਾਰੀ ਵੀ ਤੁਹਾਨੂੰ ਦਵਾਂਗੇ। ਇਸ ਦੇ ਨਾਲ ਹੀ Elon Musk ਦੀ ਗ੍ਰੋਕ A I ਨੇ ਤਬਾਹੀ ਮਚਾਈ ਹੋਈ ਹੈ। ਇੱਕ ਪਾਸੇ ਤਾਂ ਗ੍ਰੋਕ A I ਨੇ ਕਹਿ ਦਿੱਤਾ ਕਿ ਖਾਲਸਾ ਧਰਤੀ ਦੇ ਉੱਤੇ ਰਾਜ ਕਰੇਗਾ, ਦੂਜੇ ਪਾਸੇ ਖਾਲਸਾ ਰਾਜ ਦਾ ਇੱਕ ਨਵਾਂ ਵੀਡੀਓ ਪੰਜਾਬ ਤੋਂ ਸਾਹਮਣੇ ਵੀ ਆ ਗਿਆ ਅਚਾਨਕ ਹੀ। ਇੱਕ ਪਾਸੇ ਗ੍ਰੋਕ A I ਕਹਿੰਦਾ ਹੈ ਕਿ ਖਾਲਸਾ ਰਾਜ ਆ ਗਿਆ, ਦੂਜੇ ਪਾਸੇ ਗ੍ਰੋਕ A I ਨੇ ਉਸ ਦਾ ਇੱਕ ਨਵਾਂ ਵੀਡੀਓ ਵੀ ਕੱਢ ਕੇ ਸਾਹਮਣੇ ਰੱਖ ਦਿੱਤਾ। ਵੀਡੀਓ ਵੀ ਅੱਗੇ ਚੱਲ ਕੇ ਤੁਹਾਨੂੰ ਆਪਾਂ ਦਿਖਾਵਾਂਗੇ। ਨਿਊਜ਼ੀਲੈਂਡ ਦੇ ਪੀਐਮ ਨੇ ਵੀ ਦੋਸਤੋ ਸਿੱਖਾਂ ਦੇ ਬਾਰੇ ਕੁਝ ਇਹੋ ਜਿਹਾ ਬੋਲ ਦਿੱਤਾ ਜਿਹੜਾ ਭਾਰਤ ਦਾ ਗੋਦੀ ਮੀਡੀਆ ਹੈ, ਇਸ ਮੀਡੀਆ ਨੂੰ ਬਹੁਤ ਜ਼ਿਆਦਾ ਮਿਰਚਾਂ ਲੜਨੀਆਂ ਸ਼ੁਰੂ ਹੋ ਗਈਆਂ। ਇਹ ਵੀ ਵੀਡੀਓ ਤੁਹਾਨੂੰ ਅੱਗੇ ਚੱਲ ਕੇ ਆਪਾਂ ਦਿਖਾਵਾਂਗੇ। ਇਸ ਤੋਂ ਇਲਾਵਾ ਦੋਸਤੋ, ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਨੇ ਗ੍ਰੰਥੀ ਸਿੰਘ ਦੇ ਨਾਲ, ਗੁਰੂ ਘਰ ਦੇ ਵਜ਼ੀਰ ਦੇ ਨਾਲ ਗੱਲਬਾਤ ਕੀਤੀ। ਕਿ ਕਿਹੜੇ ਵਜ਼ੀਰ ਦੇ ਨਾਲ ਗੱਲਬਾਤ ਕੀਤੀ? ਇਹ ਉਹੀ ਵਜ਼ੀਰ ਸੀ ਜਿਸ ਦਾ ਪਿਛਲੇ ਦਿਨੋਂ ਵੀਡੀਓ ਵਾਇਰਲ ਹੋਇਆ ਸੀਗਾ, ਜਿਸ ਵੀਡੀਓ ਦੇ ਵਿੱਚ ਗ੍ਰੰਥੀ ਸਿੰਘ ਨੇ ਰੋ ਰੋ ਕੇ ਦੁਹਾਈ ਲਾਈ ਸੀ ਔਰ ਉਹਨਾਂ ਨੇ ਗਾਤਰਾ ਵੀ ਤਾਰ ਦਿੱਤਾ ਸੀ, ਹਾਰਮੋਨੀਅਮ ਵੀ ਰੱਖ ਦਿੱਤਾ ਸੀ ਔਰ ਉਹਨਾਂ ਨੇ ਕਮੇਟੀ ਦੇ ਵੀ ਸਾਰੇ ਪਰਦੇ ਫਰੋਲ ਦਿੱਤੇ ਸੀਗੇ ਔਰ ਉਹਨਾਂ ਨੇ ਕਈ ਨਾਵਾਂ ਦਾ ਵੀ ਉਹਦੇ ਵਿੱਚ ਜ਼ਿਕਰ ਕੀਤਾ ਸੀ, ਮੀਡੀਆ ਚੈਨਲਾਂ ਦਾ ਵੀ, ਕਿ ਉਹ ਉਹਨਾਂ ਦੀ ਆਵਾਜ਼ ਚੱਕਣਗੇ। ਹੁਣ ਉਸੇ ਮਸਲੇ ਦੇ ਵਿੱਚ ਦੋ ਵੀਡੀਓ ਸਾਹਮਣੇ ਆਏ ਨੇ, ਦੋਵੇਂ ਦੇ ਦੋਵੇਂ ਵੀਡੀਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਸੋ ਦੋਸਤੋ, ਆਓ ਇਸ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖਿਓ। ਇਸ ਵੀਡੀਓ ਦੀ ਰੀਚ ਵਧਾਉਣ ਵਾਸਤੇ ਇਸ ਵੀਡੀਓ ਨੂੰ ਤਕਰੀਬਨ ਦੋ ਜਾਂ ਤਿੰਨ WhatsApp ਗਰੁੱਪਾਂ ਦੇ ਵਿੱਚ ਜ਼ਰੂਰ ਸ਼ੇਅਰ ਕਰਿਓ ਔਰ ਇਸ ਤੋਂ ਇਲਾਵਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬ ਲਓ ਔਰ ਇਸ ਦੇ ਨਾਲ ਹੀ ਇੱਕ ਛੋਟਾ ਜਿਹਾ ਸੁਪਰ thanks donate ਕਰ ਦੇਣਾ। ਆਓ ਹੁਣ ਸਾਰਿਆਂ ਤੋਂ ਪਹਿਲਾਂ ਆਪਾਂ ਵੱਡੀ ਖਬਰ ਦੀ ਗੱਲ ਕਰ ਲੈਂਦੇ ਹਾਂ ਗ੍ਰੰਥੀ ਸਿੰਘ ਦੀ। ਗ੍ਰੰਥੀ ਸਿੰਘ ਦਾ ਦੋਸਤੋ ਇੱਕ ਵੀਡੀਓ ਬੜਾ ਵਾਇਰਲ ਹੋਇਆ ਸੀ। ਇਸ ਵੀਡੀਓ ਦੇ ਵਿੱਚ ਗ੍ਰੰਥੀ ਸਿੰਘ ਨੇ ਕਿਹਾ ਕਿ ਉਹਨਾਂ ਦੀ ਜੋ ਗੁਰਦੁਆਰਾ ਕਮੇਟੀ ਹੈ, ਉਹ ਗੁਰਦੁਆਰਾ ਕਮੇਟੀ ਉਹਨਾਂ ਦੀ ਗੱਲਬਾਤ ਨਹੀਂ ਸੁਣਦੀ। ਗ੍ਰੰਥੀ ਸਿੰਘ ਦਾ ਵੀਡੀਓ ਸੁਣ ਲੈਂਦੇ ਹਾਂ, ਆਓ।
ਇਹ ਵੀਡੀਓ ਬਣਾਉਣ ਦਾ ਜੋ ਮੇਰਾ ਮਕਸਦ ਹੈ, ਉਹ ਕੇਵਲ ਤੇ ਕੇਵਲ ਆਪਣੀਆਂ ਮਜਬੂਰੀਆਂ ਤੁਹਾਡੇ ਸਾਹਮਣੇ ਰੱਖਣੀਆਂ ਜੋ ਸਾਡੇ ਨਾਲ ਬੀਤ ਰਹੀਆਂ ਨੇ। ਮੈਂ ਕਿਸੇ ਵੀ ਵਾਦ ਵਿਵਾਦ ਨੂੰ ਵਧਾਉਣਾ ਨਹੀਂ ਚਾਹੁੰਦਾ ਅਤੇ ਨਾ ਹੀ ਮੈਂ ਗੁਰੂ ਘਰ ਨੂੰ ਜਾਂ ਸਿੱਖ ਕੌਮ ਨੂੰ ਕੋਈ ਬਦਨਾਮ ਕਰਨ ਲਈ ਇਹੋ ਜਿਹਾ ਕਦਮ ਚੁੱਕਣਾ ਚਾਹੁੰਦਾ ਸੀ, ਪਰ ਮੇਰੀ ਅੱਜ ਅੱਤ ਦੀ ਮਜਬੂਰੀ ਹੋ ਗਈ। ਇੱਕੋ ਹੀ ਕਮਰਾ ਹੈ ਮੇਰੇ ਕੋਲ, ਨਾਲ ਹੀ ਲੈਟਰਿਨ ਬਾਥਰੂਮ ਅਟੈਚ ਹੈ, ਤੇ ਮੈਂ ਪ੍ਰਬੰਧਕਾਂ ਨੂੰ ਜਾ ਕੇ ਬੇਨਤੀ ਕੀਤੀ ਕਿ ਗਰਮੀ ਬਹੁਤ ਹੈ ਜੀ, ਬੱਚੇ ਬਹੁਤ ਪਰੇਸ਼ਾਨ ਹੁੰਦੇ ਨੇ, ਕੋਈ ਕਮਰਾ, ਚੜ੍ਹਦੀ ਧੁੱਪ ਵੀ ਸਿੱਧੀ ਅੰਦਰ ਆਉਂਦੀ ਹੈ, ਲਹਿੰਦੀ ਧੁੱਪ ਵੀ ਸਿੱਧੀ ਅੰਦਰ ਆਉਂਦੀ ਹੈ ਤੇ ਸਾਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ ਤੇ ਬੱਚੇ ਮੇਰੇ ਛੋਟੇ ਨੇ, ਜੇਕਰ ਤੁਸੀਂ ਕੂਲਰ ਦਾ ਇੰਤਜ਼ਾਮ ਕਰ ਦੇਵੋ। ਤਾਂ ਇਹਨਾਂ ਨੇ ਕਹਿ ਦਿੱਤਾ ਕੋਈ ਗੱਲ ਨਹੀਂ, ਕੂਲਰ ਦਾ ਇੰਤਜ਼ਾਮ ਤੁਹਾਨੂੰ ਕਰ ਦੇਵਾਂਗੇ। ਤਾਂ ਸ਼ਾਮ ਤੱਕ ਮੇਰੇ ਕੋਲ ਕੂਲਰ ਸੇਵਾਦਾਰ ਨੇ ਉੱਪਰ ਪਹੁੰਚਦਾ ਕਰ ਦਿੱਤਾ। ਜਿਹੜਾ ਕੂਲਰ ਦਿੱਤਾ ਉਹਦੀ ਫੋਟੋ ਤੁਹਾਡੇ ਨਾਲ ਉੱਪਰ ਨਾਲ ਚੱਲ ਰਹੀ ਹੈ ਕਿ ਕਿਹੋ ਜਿਹਾ ਕੂਲਰ ਦਿੱਤਾ। ਉਸ ਕੂਲਰ ਦੇ ਵਿੱਚ ਨਾ ਤਾਂ ਪਾਣੀ ਪੈਂਦਾ ਸੀ, ਨਾ ਉਹਦੀ ਇੱਕ ਟਾਕੀ ਜੀ ਵੀ ਹੈ ਨਹੀਂ ਸੀ ਅਤੇ ਇੰਨੀ ਆਵਾਜ਼ ਕਰਦਾ ਸੀਗਾ। ਇਹਨਾਂ ਨੇ ਕੁਝ ਕਰਨਾ ਨਹੀਂ ਤੇ ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ ਕਿ ਤੁਸੀਂ ਕਿਰਪਾ ਕਰਕੇ ਜੇ ਇਹ ਕਰ ਦਵੋ, ਮੈਂ ਏਸੀ ਲਵਾ ਲੈਣਾ ਆਪਣੇ ਪੈਸਿਆਂ ਦਾ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ। ਤੇ ਉਹਨਾਂ ਨੇ ਮੈਨੂੰ ਇਸ ਗੱਲ ਦੀ ਇਜਾਜ਼ਤ ਦੇ ਦਿੱਤੀ। ਉਹਨਾਂ ਨੇ ਗੁਰੂ ਘਰ ਦੇ ਪੈਸਿਆਂ ਦਾ ਬਾਹਰ ਇੱਕ ਸਬ ਮੀਟਰ ਲਵਾ ਦਿੱਤਾ। ਚਲੋ ਮੈਂ ਮਜਬੂਰ ਸੀ, ਮੈਂ ਕਿਹਾ ਕੋਈ ਗੱਲ ਨਹੀਂ ਜੀ, ਬਿੱਲ ਵੀ ਦੇ ਦੇਵਾਂਗੇ। ਇੱਥੋਂ ਸੰਗਤ ਜੀ ਨੇ ਦੇ ਭੇਟਾਵਾਂ ਦੇਖ ਲਓ ਕੀ ਕੀ ਚੱਲਦੀਆਂ ਨੇ।
ਪ੍ਰਧਾਨ ਕਹਿੰਦਾ ਜੀ ਪੰਜ ਸੌ ਰੁਪਏ ਦੇ ਵਿੱਚ ਹੀ ਤੁਸੀਂ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ, ਪੰਜ ਸੌ ਰੁਪਏ ਲੈਣਾ ਤੁਸੀਂ ਕੀਰਤਨ ਦਾ, ਹਜ਼ਾਰ ਰੁਪਇਆ ਹੋ ਗਿਆ, ਹਜ਼ਾਰ ਰੁਪਇਆ ਤੁਸੀਂ ਚਾਰੇ ਜਣਾਂ ਨੇ ਵੰਡਣਾ, ਤੇ ਇਹਦੇ ਵਿੱਚ ਜੋ ਤਾਬੇ ਸਿੰਘ ਬੈਠਾ ਉਹਨੂੰ ਵੀ ਹਿੱਸਾ ਦੇਣਾ ਹੈ, ਤੇ ਜੋ ਪ੍ਰਸਾਦ ਵਰਤਾਉਂਦਾ ਉਹ ਬਜ਼ੁਰਗ ਬਾਬਾ ਸਾਨੂੰ ਉਹਦਾ ਵੀ ਖਿਆਲ ਰੱਖਣਾ ਪੈਂਦਾ ਹੈ। ਤੇ ਮੈਂ ਕਿਹਾ ਨਹੀਂ ਜੀ, ਇਹ ਬਹੁਤ ਸਾਰਾ ਸਾਰਾ ਧੱਕਾ, ਮੈਨੂੰ ਤਾਂ ਹਜੇ ਤਿੰਨ ਮਹੀਨੇ ਪੂਰੇ ਵੀ ਨਹੀਂ ਹੋਏ ਡਿਊਟੀ ਕਰੀ ਨੂੰ, ਮੈਨੂੰ ਤਾਂ ਤਿੰਨ ਮਹੀਨੇ ਹਜੇ ਪੂਰੇ ਵੀ ਨਹੀਂ ਹੋਏ, ਮੈਂ ਆਪਣੇ ਬੱਚੇ ਲੈ ਕੇ ਕਿੱਥੇ ਜਾਵਾਂ? ਬੱਚੇ ਮੇਰੇ ਸਕੂਲ ਪੜ੍ਹਦੇ ਨੇ, ਐਡਮਿਸ਼ਨਾਂ ਕਰਾਈਆਂ ਨੇ, ਇੱਥੇ ਟਿਊਸ਼ਨ ਪੜ੍ਹਦੇ ਨੇ, ਬੱਚਿਆਂ ਦਾ ਬਿਲਕੁਲ ਮਸਾਂ ਬੱਚਿਆਂ ਦਾ ਜੀ ਲੱਗਿਆ, ਮੈਂ ਕਿੱਥੇ ਜਾਵਾਂ? ਤੇ ਇਹ ਗੱਲ ਮੈਂ ਜਦੋਂ ਸੰਗਤਾਂ ਨਾਲ ਸਾਂਝੀ ਕੀਤੀ ਤਾਂ ਸੰਗਤਾਂ ਨੇ ਵੀ ਇਸ ਗੱਲ ਦਾ ਇਤਰਾਜ਼ ਕੀਤਾ, ਕਿਹਾ ਕਿ ਇਹ ਇਸੇ ਤਰ੍ਹਾਂ ਹੀ ਕਰਦੇ ਨੇ, ਪਹਿਲਾਂ ਵੀ ਗ੍ਰੰਥੀ ਸਿੰਘ ਇੱਥੇ ਇਸੇ ਤਰ੍ਹਾਂ ਹੀ ਉਸ ਮਹੀਨੇ ਕੱਟਿਆ ਹੋਣਾ, ਉਹ ਵੀ ਵਿਚਾਰਾ ਇੱਥੋਂ ਰੋਕ ਕੇ ਗਿਆ, ਇਸ ਤੋਂ ਪਹਿਲਾਂ ਵੀ ਇਸੇ ਤਰ੍ਹਾਂ ਹੀ ਹੋਇਆ। ਤੇ ਮੈਂ ਇਹਨਾਂ ਨਾਲ ਜਦੋਂ ਪ੍ਰਬੰਧਕਾਂ ਨਾਲ ਗੱਲ ਕੀਤੀ, ਸੰਗਤ ਨੇ ਵੀ ਗੱਲ ਕੀਤੀ, ਤਾਂ ਪ੍ਰਧਾਨ ਜੀ ਵੱਲੋਂ ਬਚਨ ਸੀ, ਤੂੰ ਜਿਹਨੂੰ ਮਰਜ਼ੀ ਕਹਿ ਦੇ ਜਾ ਕੇ। ਜਿਹੜੇ ਮੈਂ ਕਿਹਾ ਜੀ ਮੈਂ ਅੱਗੇ ਮੈਂ ਗੱਲ ਸੰਗਤ ਤੱਕ ਪਹੁੰਚਾਊਂਗਾ, ਮੈਂ ਕਿਸੇ ਪੱਤਰਕਾਰ ਵੀਰ ਜੀ ਨੂੰ ਕਹੂੰਗਾ, ਉਹ ਸਾਡੀ ਇਸ ਵਿਸ਼ੇ ਤੇ ਮਦਦ ਕਰਨਗੇ। ਕਹਿੰਦੇ ਜਿਹੜੇ ਮਰਜ਼ੀ ਪੱਤਰਕਾਰ ਨੂੰ ਕਹਿ ਦੇ, ਜਿਹਨੂੰ ਮਰਜ਼ੀ ਜਥੇਬੰਦੀ ਨੂੰ ਕਹਿ ਦੇ। ਮੈਂ ਕਿਹਾ ਚਲ ਕੋਈ ਨਾ ਕੋਈ ਤਾਂ ਸਾਡੀ ਸੁਣੂਗਾ।
ਗ੍ਰੰਥੀ ਸਿੰਘ ਜੀ ਦਾ, ਜਿਹੜੇ ਗੁਰੂ ਘਰ ਦੇ ਵਜ਼ੀਰ ਨੇ, ਇਹਨਾਂ ਦਾ ਇੱਕ ਹੋਰ ਵੀਡੀਓ ਸਾਹਮਣੇ ਆਉਂਦਾ ਹੈ। ਇਹ ਵੀਡੀਓ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਵੱਲੋਂ ਬਣਵਾਇਆ ਜਾਂਦਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਜੀ ਨੂੰ ਤੁਸੀਂ ਉਹ ਵੀ ਸੁਣ ਲਓ।
ਮਿਹਰਬਾਨੀ ਜੀ, ਬਹੁਤ ਬਹੁਤ, ਪਹਿਲਾਂ ਤਾਂ ਬਹੁਤ ਬਹੁਤ ਮਿਹਰਬਾਨੀ। ਚਲੋ ਤੁਸੀਂ ਕਿਸੇ ਤਰੀਕੇ ਨਾਲ ਵੀ ਚਲੋ ਤੁਹਾਡੇ ਦਰਸ਼ਨ ਹੋਏ।
ਕੋਈ ਕੋਈ ਗੱਲ ਨਹੀਂ ਜੀ, ਕੋਈ ਨਹੀਂ।
ਚਲੋ ਇਹ ਮਾਫ ਮਾਫੀ ਚਾਹੁੰਦਾ ਵੀ ਇਸ ਤਰੀਕੇ ਨਾਲ ਹੋ ਰਹੇ ਨੇਗੇ, ਪਰ ਮਜਬੂਰੀ ਹੋ ਗਈ ਸੀਗੀ।
ਨਹੀਂ ਚਲੋ, ਤੁਹਾਡੀ ਵੈਸੇ ਸਮੱਸਿਆ ਕੀ ਹੈਗੀ, ਮਤਲਬ ਕੀ ਮੁਸ਼ਕਲ ਆਈ ਆਪਾਂ ਨੂੰ?
ਚਲੋ ਭਾਜੀ ਇਹ ਇਹ ਆ ਗਏ ਜਥੇਦਾਰ ਸਾਹਿਬ ਕਿ ਕਮੇਟੀਆਂ ਚਲੋ ਥੋੜਾ ਮੋਟਾ ਕਰਦੀਆਂ ਹੁੰਦੀਆਂ ਨੇ ਗੁਰੂ ਘਰਾਂ 'ਚ ਲੋਕਲ ਕਮੇਟੀਆਂ, ਪਰ ਉਸ ਗੁਰਦੁਆਰਾ ਕਮੇਟੀ 'ਚ ਇੰਨੀ ਗੁੰਡਾਗਰਦੀ ਕਹਿ ਲਈਏ, ਇਹ ਸ਼ਬਦ ਵਰਤਣੇ ਨਹੀਂ ਸੀ ਚਾਹੀਦੇ ਵੈਸੇ, ਪਰ ਧੱਕਾਸ਼ਾਹੀ ਉੱਥੇ ਸਰੇਆਮ। ਕਮੇਟੀ ਨੂੰ ਤਾਂ ਚਾਲੀ ਸਾਲ ਹੋ ਗਏ ਉੱਥੇ ਕਾਬਜ਼ ਹੋਈ ਨੂੰ, ਪਰ ਉੱਥੇ ਗ੍ਰੰਥੀ ਸਿੰਘ ਨਹੀਂ ਟਿਕਦਾ ਛੇ ਮਹੀਨੇ। ਮੈਨੂੰ ਤਾਂ ਤਿੰਨ ਮਹੀਨਿਆਂ ਬਾਅਦ ਹੀ ਉਹਨਾਂ ਨੇ ਮੇਰੀ ਛੁੱਟੀ ਕਰਤੀ। ਮੈਂ ਜਦੋਂ ਤਨਖਾਹ ਬਣਾਉਣ ਵਾਸਤੇ ਕਿਹਾ ਤਾਂ ਉਹਨਾਂ ਨੇ ਮੇਰੀ ਗੱਲ ਹੋਈ ਸੀਗੀ ਜੀ, ਕਿਉਂਕਿ ਮੈਂ ਤੁਹਾਨੂੰ ਤੁਹਾਡੇ ਕੋਲ ਵੀ ਸੀ, ਮੈਂ ਸਾਰੀਆਂ ਗੱਲਾਂ ਤੁਹਾਨੂੰ ਇਸ ਤਰ੍ਹਾਂ ਨਹੀਂ ਦੱਸ ਸਕਦਾ, ਪਰ ਉਹਨਾਂ ਨੇ ਮੇਰੇ ਤੋਂ
ਹਾਂਜੀ। ਤੁਸੀਂ ਨਾ ਤੁਸੀਂ ਐਵੇਂ ਕਰੋ, ਤੁਸੀਂ ਜੇ ਕੱਲ੍ਹ ਨੂੰ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਤੇ ਸਕੱਤਰੇਤ ਆਣ ਕੇ ਮਿਲੋ।
ਹਾਂਜੀ ਜੀ
ਦੂਜੀ ਗੱਲ ਮੈਂ ਤੁਹਾਨੂੰ ਇਹ ਆਖਣੀ ਸੀ ਕਿ ਦੇਖੋ, ਜਿਹੜੀ ਸਿੱਖੀ ਆ ਪਾਤਸ਼ਾਹ ਦੀ, ਇਹ ਤੇ ਬੜੀ ਅਨਮੋਲ ਆ।
ਉਹ ਉਹ ਨਹੀਂ ਆਪਾਂ ਤਿਆਗੀ ਜੀ, ਬਿਲਕੁਲ ਨਹੀਂ ਤਿਆਗਦਾ।
ਤੁਹਾਨੂੰ ਤੁਹਾਨੂੰ ਪਤਾ ਹੀ ਆ ਕਿ ਅ, ਅ, ਸਾਡੇ ਸਿੱਖਾਂ ਨੇ ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ ਆ। ਤੋਂ ਆਪਾਂ ਅੱਗੇ ਤੋਂ ਇਹੋ ਜਿਹੀ ਕਦੀ ਵੀ ਨਹੀਂ ਕਰਨੀ ਵੀ ਆਪਾਂ ਸਿੱਖੀ ਛੱਡ ਰਹੇ ਹਾਂ।
ਨਹੀਂ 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 ਬਿਲਕੁਲ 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 ਜੀ, ਮੈਂ ਮੈਂ ਕੋਈ ਨਹੀਂ ਕਦੇ ਉਹ ਕਰੀ ਜੀ।
ਸਿੱਖੀ ਅਨਮੋਲ ਆ। ਤੇ ਦੇਖੋ, ਹਰਪ੍ਰੀਤ ਸਿੰਘ ਦੀ ਗੱਲ ਅੰਮ੍ਰਿਤਸਰ ਸਾਹਿਬ ਆ ਸਕਦੇ ਹੋ ਜੀ ਤੇ ਸਕੱਤਰੇ।
ਸੋ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਵੱਲੋਂ ਗ੍ਰੰਥੀ ਸਿੰਘ ਜੀ ਨੂੰ ਸਕੱਤਰੇਤ ਸ਼੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਬੁਲਾਇਆ ਗਿਆ ਔਰ ਉੱਥੇ ਬੁਲਾ ਕੇ ਇਹਨਾਂ ਦੇ ਜਿਹੜੇ ਪ੍ਰੋਬਲਮਸ ਨੇ ਉਹਨਾਂ ਦਾ ਸੋਲਿਊਸ਼ਨ ਕੀਤਾ ਗਿਆ। ਸੋ ਇਹ ਇੱਕ ਚੰਗੀ ਗੱਲ ਹੈ ਕਿ ਕਿਸੇ ਕੌਮ ਦੇ ਵਜ਼ੀਰ ਨੂੰ, ਗ੍ਰੰਥੀ ਸਿੰਘ ਨੂੰ ਕੋਈ ਮੁਸੀਬਤ ਪਰੇਸ਼ਾਨੀ ਆਉਂਦੀ ਹੈ ਤਾਂ ਉਸ ਦਾ ਨਿਪਟਾਰਾ ਸਾਰਿਆਂ ਨੂੰ ਕਰਨਾ ਚਾਹੀਦਾ ਹੈ। ਬੜੀ ਸ਼ਰਮਨਾਕ ਘਟਨਾ ਸਾਡੇ ਹੀ ਸਾਰੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਸਾਹਮਣੇ ਆਉਂਦੀ ਹੈ। ਗ੍ਰੰਥੀ ਸਿੰਘਾਂ ਦੀ ਸੈਲਰੀ ਤਕਰੀਬਨ ਆਪਾਂ ਨੂੰ ਅੱਠ ਦਸ ਹਜ਼ਾਰ ਹੀ ਦੇਖਣ ਨੂੰ ਮਿਲਦੀ ਹੈ। ਸੇਵਾਦਾਰਾਂ ਦੀ ਵੀ ਇੰਨੀ ਕੁ ਹੀ ਸੈਲਰੀ ਹਰ ਗੁਰਦੁਆਰਾ ਸਾਹਿਬ ਦੇ ਵਿੱਚ ਹੁੰਦੀ ਹੈ, ਜਦਕਿ ਇਹ ਜੋ ਸੈਲਰੀ ਹੈ ਪੰਜਾਹ ਹਜ਼ਾਰ ਤੋਂ ਇੱਕ ਇੱਕ ਲੱਖ ਰੁਪਏ ਦੇ ਵਿੱਚ ਹੋਣੀ ਚਾਹੀਦੀ ਹੈ, ਜੋ ਗ੍ਰੰਥੀ ਸਿੰਘ ਐਸਜੀਪੀਸੀ ਦੇ ਅਧੀਨ ਆਉਂਦੇ ਨੇ। ਔਰ ਜੋ ਗੁਰਦੁਆਰੇ ਪਿੰਡਾਂ ਦੇ ਵਿੱਚ ਨੇ, ਇਹਨਾਂ ਦੀ ਵੀ ਸੈਲਰੀ ਪੱਚੀ ਤੀਹ ਹਜ਼ਾਰ ਰੁਪਏ ਪ੍ਰਤੀ ਮਹੀਨਾ ਹੋਣੀ ਚਾਹੀਦੀ ਹੈ। ਸੋ ਆਓ ਹੁਣ ਇਸ ਤੋਂ ਬਾਅਦ ਦੋਸਤੋ ਆਪਾਂ ਅਮਰੀਕਾ ਵਾਲੀ ਖਬਰ ਦੇਖਦੇ ਹਾਂ। ਅਮਰੀਕਾ ਤੋਂ ਡੋਨਲਡ ਟਰੰਪ ਦਾ ਇੱਕ ਨਵਾਂ ਵੀਡੀਓ ਵਾਇਰਲ ਹੋ ਰਿਹਾ ਹੈ। ਇਹ ਵੀਡੀਓ ਕੀ ਹੈ, ਜਰਾ ਵੀਡੀਓ ਦੇਖ ਲਓ।
Today we take a very historic action that was forty-five years in the making.
In a few moments, I will sign an executive order to begin eliminating the Federal Department of Education once and for all. Should I do this?
ਹੁਣ ਤੁਸੀਂ ਸਾਰਿਆਂ ਨੇ ਵੀਡੀਓ ਦੇਖ ਲਿਆ। ਆਓ ਤੁਹਾਨੂੰ ਹੁਣ ਡੋਨਲਡ ਟਰੰਪ ਦੇ ਇਸ ਵੀਡੀਓ ਦਾ ਪੰਜਾਬੀ ਅਨੁਵਾਦ ਦੱਸਦੇ ਹਾਂ ਵੀ ਅਸਲ ਦੇ ਵਿੱਚ ਕੀ ਚੀਜ਼ ਹੈ। ਅਮਰੀਕਾ ਦੇ ਵਿੱਚ ਡੋਨਲਡ ਟਰੰਪ ਨੇ ਨਵੇਂ Order ਦੇ ਉੱਤੇ ਸਾਈਨ ਕਰ ਦਿੱਤੇ ਕਿ ਅਮਰੀਕਾ ਦੇ ਵਿੱਚ ਜੋ ਐਜੂਕੇਸ਼ਨ ਡਿਪਾਰਟਮੈਂਟ ਹੈ, ਇਸ ਨੂੰ ਖਤਮ ਕਰ ਦਿੱਤਾ ਗਿਆ ਹੈ। ਡਿਪਾਰਟਮੈਂਟ ਆਫ ਐਜੂਕੇਸ਼ਨ ਨੂੰ ਸਰਕਾਰ ਦੇ ਵੱਲੋਂ, ਮਤਲਬ ਕੇਂਦਰ ਸਰਕਾਰ ਦੇ ਵੱਲੋਂ ਉਹਨਾਂ ਨੇ ਖਤਮ ਕਰ ਦਿੱਤਾ ਔਰ ਉਹਨਾਂ ਨੇ ਕਿਹਾ ਕਿ ਜਿੰਨੇ ਵੀ ਸਕੂਲ ਨੇ, ਜਿਸ ਜਿਸ ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ, ਪਿੰਡ ਦੇ ਵਿੱਚ, ਸਟੇਟ ਦੇ ਵਿੱਚ ਹੋਣਗੇ, ਤਾਂ ਉਹਨਾਂ ਸਟੇਟਸ ਦਾ ਉਹਦੇ ਉੱਤੇ ਹੱਕ ਹੋਊਗਾ। ਲੇਕਿਨ ਸਾਡੇ ਅਗਰ ਆਪਾਂ ਭਾਰਤ ਦੀ ਗੱਲ ਵੇਖ ਲਈਏ ਤਾਂ ਭਾਰਤ ਦੇ ਵਿੱਚ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਉਹਨਾਂ ਦਾ ਹਰ ਇੱਕ ਚੀਜ਼ ਦੇ ਉੱਤੇ ਕੰਟਰੋਲ ਹੋਵੇ। ਇਸੇ ਕਰਕੇ ਕਹਿੰਦੇ ਨੇ ਕਿ ਅਮਰੀਕਾ, ਕੈਨੇਡਾ ਸਾਡੇ ਭਾਰਤ ਨਾਲੋਂ ਚਾਲੀ ਸਾਲ ਅੱਗੇ ਨੇ। ਦੋਸਤੋ, ਇਸ ਤੋਂ ਇਲਾਵਾ ਤੁਹਾਨੂੰ ਮੈਂ ਡੋਨਲਡ ਟਰੰਪ ਦੀ ਇੱਕ ਹੋਰ ਖਬਰ ਦੱਸਦਾ ਹਾਂ। ਡੋਨਲਡ ਟਰੰਪ ਨੇ ਕਿਹਾ ਕਿ ਮੇਰੇ ਭਾਰਤ ਦੇ ਨਾਲ ਸੰਬੰਧ ਬਹੁਤ ਚੰਗੇ ਨੇ, ਪਰ ਭਾਰਤ ਸਮੱਸਿਆ ਇਹ ਹੈ ਕਿ ਭਾਰਤ ਸਰਕਾਰ ਦੁਨੀਆ ਦੇ ਵਿੱਚ ਸਾਰਿਆਂ ਤੋਂ ਜ਼ਿਆਦਾ ਟੈਰਿਫ ਟੈਕਸ ਲਗਾਉਣ ਵਾਲੀ ਸਰਕਾਰ ਹੈ। ਇਸ ਤੋਂ ਇਲਾਵਾ ਦੋਸਤੋ, ਅਗਲੀ ਖਬਰ ਇੱਕ ਹੋਰ ਆਉਂਦੀ ਹੈ ਜਿੱਥੇ ਇੱਕ ਤਸਵੀਰ ਸ਼ੇਅਰ ਕੀਤੀ ਜਾ ਰਹੀ ਹੈ। ਡੋਨਲਡ ਟਰੰਪ ਦੀ ਇੱਕ ਗੁਰਸਿੱਖ ਬੰਦੇ ਦੇ ਨਾਲ, ਆਰਮੀ ਅਫਸਰ ਦੇ ਨਾਲ ਤਸਵੀਰ ਸਾਂਝੀ ਕੀਤੀ ਜਾ ਰਹੀ ਹੈ। ਇਹ ਜੋ ਆਰਮੀ ਅਫਸਰ ਹੈ, ਇਹ ਯੂਪੀ ਦਾ ਰਹਿਣ ਵਾਲਾ ਹੈ, ਯੂਪੀ ਦੇ ਕਾਨਪੁਰ ਸ਼ਹਿਰ ਦਾ ਰਹਿਣ ਵਾਲਾ ਹੈ। ਇਸ ਦਾ ਨਾਮ ਹੈ ਅਰਸ਼ਦੀਪ ਸਿੰਘ ਭਾਟੀਆ ਔਰ ਅਸਲ ਦੇ ਵਿੱਚ ਇਹ ਤਸਵੀਰ ਉਸ ਸਮੇਂ ਦੀ ਸੀ ਜਦ ਡੋਨਲਡ ਟਰੰਪ ਪਹਿਲੀ ਵਾਰੀ ਅਮਰੀਕਾ ਦੇ ਰਾਸ਼ਟਰਪਤੀ ਬਣੇ ਸਨ। ਇਹ ਤਸਵੀਰ ਹੁਣ ਸ਼ੇਅਰ ਕਿਉਂ ਕੀਤੀ ਜਾ ਰਹੀ ਹੈ, ਇਹ ਵੀ ਦੱਸਦਾ ਹਾਂ ਤੁਹਾਨੂੰ। ਇਹ ਤਸਵੀਰ ਗ੍ਰੋਕ ਏ ਆਈ ਨੇ ਸਾਹਮਣੇ ਰੱਖ ਦਿੱਤੀ ਹੈ ਜਦੋਂ ਉਹਨਾਂ ਨੇ ਕਿਹਾ ਕਿ ਖਾਲਸਾ ਰਾਜ ਕੈਸਾ ਹੋਊਗਾ, ਸਿੱਖ ਅਫਸਰ ਕੈਸੇ ਹੋਣਗੇ, ਤਰ੍ਹਾਂ ਤਰ੍ਹਾਂ ਦੇ ਉਸ ਦੇ ਵਿੱਚ ਸਵਾਲ ਜਵਾਬ ਪੁੱਛੇ ਗਏ ਔਰ ਉਸ ਦੇ ਵਿੱਚ ਇਹ ਸਵਾਲ ਪੁੱਛਿਆ ਗਿਆ, ਦੁਨੀਆ ਦਾ ਕਿਹੜਾ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਸਾਰਿਆਂ ਤੋਂ ਵੱਧ ਡਰਕਲ ਹੈ, ਕਿਹੜਾ ਰਾਸ਼ਟਰਪਤੀ ਸਾਰਿਆਂ ਤੋਂ ਵੱਧ ਡਰਦਾ ਹੈ? ਤਾਂ ਉੱਥੇ ਇੱਕ ਪ੍ਰਧਾਨ ਮੰਤਰੀ ਮੋਦੀ ਦਾ ਨਾਮ ਆਇਆ। ਇੱਥੇ ਹੀ ਆਰਐਸਐਸ ਦੀ ਆਜ਼ਾਦੀ ਬਾਰੇ ਪੁੱਛਿਆ ਗਿਆ ਕਿ ਆਰਐਸਐਸ ਨੇ ਭਾਰਤ ਦੀ ਆਜ਼ਾਦੀ ਦੇ ਵਿੱਚ ਕੀ ਯੋਗਦਾਨ ਦਿੱਤਾ, ਤਾਂ ਉੱਥੇ ਗ੍ਰੋਕ ਏਆਈ ਨੇ ਜਵਾਬ ਦੇ ਦਿੱਤਾ ਕਿ ਆਰਐਸਐਸ ਦਾ ਕੋਈ ਵੀ ਯੋਗਦਾਨ ਨਹੀਂ ਭਾਰਤ ਦੀ ਆਜ਼ਾਦੀ ਦੇ ਵਿੱਚ। ਗ੍ਰੋਕ ਏਆਈ ਨੇ ਪਿਛਲੇ ਦਿਨੋਂ ਆਖਿਆ ਸੀ ਕਿ ਦੁਨੀਆ ਦੇ ਵਿੱਚ ਸਾਰਿਆਂ ਤੋਂ ਵਧੀਆ ਧਰਮ ਸਿੱਖ ਧਰਮ ਹੈ, ਜਿਹੜਾ ਧਰਮ ਦੁਨੀਆ ਦੇ ਉੱਤੇ ਰਾਜ ਕਰਨ ਦੀ ਕਾਬਲੀਅਤ ਰੱਖਦਾ ਹੈ। ਸਥਾਨ ਦੇ ਵਿੱਚ ਜੋ ਪੰਜਾਬ ਪੁਲਿਸ ਹੈ, ਪੰਜਾਬ ਪੁਲਿਸ ਦੇ ਸਾਰਿਆਂ ਤੋਂ ਵੱਡੇ ਅਧਿਕਾਰੀ, ਉਹਨਾਂ ਦਾ ਵੀਡੀਓ ਵਾਇਰਲ ਹੋ ਰਿਹਾ ਹੈ। ਅਸਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਸਾਨੂੰ ਦਿਖਾਈ ਦਿੰਦਾ ਹੈ ਕਿ ਖਾਲਸਾ ਰਾਜ ਕਿਵੇਂ ਦਾ ਹੁੰਦਾ ਹੈ।
एस एच ओ अपना पर्चा चार लाख रिकवर भी किया आपने।
ਆਓ ਤੁਸੀਂ ਵੀ ਸਾਰੇ ਜਣੇ ਇਹ ਵੀਡੀਓ ਦੇਖ ਲਓ।
वो चार लाख किधर है? वो किधर है तीन लाख? एक मिनट सब्र करो यार, तुम बीच में मत बोलो। वो तीन लाख किधर है? थाने में किधर है जी? थाने में एक साल से थाने में पड़ा हुआ है। S H O suspend. मैंने आपको पहले दिन कहा था जुल्म नहीं करना, ये आपने जुल्म किया हुआ है, ये जुल्म किया हुआ है। ये माँ अपने बच्चे को मूंगफली चोरी के बाद पिस्टल डाल दिया तुमने यार। Please close to line, suspend. D S P साहब, आप क्या कर रहे हैं इस सर्कल पे? अगर आपको इनको ये चीजें नहीं पता लगा।
ਸੋ ਦੋਸਤੋ, ਇਸੇ ਸਾਰੀਆਂ ਖਬਰਾਂ, ਅਪਡੇਟਸ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਕਿਸ ਪ੍ਰਕਾਰ ਦੀ ਜਾਣਕਾਰੀ ਮਿਲੀ ਹੈ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਮਿਲਾਂਗੇ ਨਵੇਂ ਵੀਡੀਓ ਨਵੀਂ ਜਾਣਕਾਰੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।